Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਖੂਨੀ ਚਾਈਨਾ ਡੋਰ ਦਾ ਕਹਿਰ ਪੰਜਾਬ ਦੇ ਲਗਭਗ ਹਰ ਸ਼ਹਿਰ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਧਾਰੀਵਾਲ ਚੋਂ ਲੰਘਦੇ ਜੀਟੀ ਰੋਡ ਤੇ ਹਿੰਦੂ ਕੰਨਿਆ ਮਹਾਵਿਦਿਆਲੇ ਕਾਲਜ ਦੇ ਨਜ਼ਦੀਕ ਆਲੋਵਾਲ ਦੇ ਸਾਬਕਾ ਸਰਪੰਚ ਦਾ ਮੁੰਡਾ ਕਰਨਵੀਰ ਸਿੰਘ ਪੰਨੂ ਇਸ ਡੋਰ ਦੀ ਚਪੇਟ ਵਿੱਚ ਆਉਣ ਤੋਂ ਮਸਾਂ ਬਚਿਆ। ਬਟਾਲਾ ਵਿਖੇ ਆਪਣੀ ਭੈਣ ਨੂੰ ਮਿਲ ਕੇ ਵਾਪਿਸ ਬੁਲਟ ਮੋਟਰਸਾਈਕਲ ਤੇ ਆ ਰਿਹਾ ਕਰਨਵੀਰ ਜੀਟੀ ਰੋਡ ਧਾਰੀਵਾਲ ਤੇ ਚਾਈਨਾ ਡੋਰ ਦੀ ਲਪੇਟ ਵਿੱਚ ਆ ਗਿਆ ਅਤੇ ਉਸ ਦਾ ਪੈਰ ਅਤੇ ਹੱਥ ਜ਼ਖਮੀ ਹੋ ਗਿਆ ਅਤੇ ਜੈਕਟ ਤੇ ਬੂਟ ਵੀ ਚੀਰੇ ਗਏ। ਗਨੀਮਤ ਰਹੀ ਕਿ ਮੋਟਰਸਾਈਕਲ ਦੀ ਰਫ਼ਤਾਰ ਹੌਲੀ ਹੋਣ ਦੇ ਕਾਰਨ ਇਸ ਦੀ ਜਾਨ ਬਚ ਗਈ। ਆਸ-ਪਾਸ ਤੋਂ ਰਾਹਗੀਰਾਂ ਨੇ ਕਰਨਵੀਰ ਨੂੰ ਡੋਰ ਦੀ ਜਕੜ ਵਿੱਚੋਂ ਛੁਡਵਾਇਆ। ਉੱਥੇ ਹੀ ਕਰਨਵੀਰ ਨੇ ਡੋਰ ਦੀ ਵਰਤੋਂ ਰੋਕਣ ਵਿੱਚ ਪੁਲਿਸ ਦੀਆਂ ਨਾਕਾਮੀ ਤੇ ਵੀ ਸਵਾਲ ਖੜ੍ਹੇ ਕੀਤੇ ਹਨ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਜੀ, ਮੇਰਾ ਨਾਮ ਕਰਨਵੀਰ ਸਿੰਘ ਪੰਨੂ, ਪਿੰਡ ਆਲੋਵਾਲ, ਤੇ ਸਰਦਾਰ ਕੁਲਵਿੰਦਰ ਸਿੰਘ ਲਾਡੀ ਪ੍ਰਧਾਨ, ਠੀਕ ਹੈ ਜੀ, ਐਕਸ ਸਰਪੰਚ, ਤੇ ਉਹਨਾਂ ਦਾ ਮੈਂ ਬੇਟਾ ਆ। ਮੈਂ ਬਟਾਲਿਓਂ ਆਪਣੀ ਸਿਸਟਰ ਕੋ ਹੋ ਕੇ ਆਉਣ ਡਿਆ ਸੀ, ਆਪਣੇ ਮਤਲਬ ਮਦਰ ਸਾਹਿਬ ਨੂੰ ਛੱਡ ਕੇ ਆਇਆ ਮੈਂ ਮਾਤਾ ਨੂੰ ਹੈਂ। ਤੇ ਇੱਥੇ ਰਾਹ ਚ ਆਉਂਦਿਆਂ ਹਿੰਦੂ ਕੰਨਿਆ ਲਾਗੇ ਦੋ ਤਿੰਨ ਮੁੰਡੇ ਸੀ, ਨਾ ਉਹਨਾਂ ਵੇਖਿਆ ਕੁਝ ਉਹਨਾਂ ਨੂੰ, ਜਦੋਂ ਜੋ ਡੋਰ ਸੀ ਪਹਿਲਾਂ ਮੇਰੇ ਇੱਥੇ ਫਿਰੀ ਡੋਰ, ਚਲੋ ਬਚਾਅ ਹੋ ਗਿਆ, ਉਹ ਬੈਂਡਡ ਲਾਤੀ ਇੱਥੇ। ਇਸ ਤੋਂ ਬਾਅਦ ਜਦੋਂ ਮੈਂ ਛੱਡੀ ਆ ਚੱਲਦੇ ਚੱਲਦੇ, ਫਿਰ ਮੇਰੇ ਤਸਮੇ ਵੱਡੇ ਆ ਵੇਖੋ, ਤਸਮੇ ਵੱਢੇ ਗਏ ਪੈਰ ਦੇ, ਜੁੱਤੀ ਸਾਰੀ ਆ ਵੇਖੋ, ਠੀਕ ਆ ਜੀ। ਫਿਰ ਸਾਰਾ ਟਾਇਰ ਦੇ ਵਿੱਚ ਮਤਲਬ ਡੋਰ ਜਿੰਨੀ ਸੀ ਨਾ ਸਾਰੀ ਲਵੇਟੀ ਗਈ। ਇੱਥੇ ਆ ਕੇ ਮੈਂ ਮਤਲਬ ਵੱਢੀ ਆ ਜੀ ਕਰਦ ਦੇ ਨਾਲ। ਪੁਲਿਸ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਆ ਵੀ ਜਦੋਂ ਤੁਸੀਂ ਚਾਈਨਾ ਡੋਰ ਬੰਦ ਕਰਤੀ ਆ ਤੇ ਤੁਹਾਡਾ ਬਿਲਕੁਲ ਮਤਲਬ ਫਰਜ਼ ਨਹੀਂ ਬਣਦਾ ਵੀ ਅਸੀਂ ਇੱਕ ਰਾਉਂਡ ਕੱਢੀਏ ਧਾਰੀਵਾਲ ਦਾ ਵੀ ਕਿੱਥੇ ਕੀ ਬਣ ਡਿਆ, ਕਿੱਥੇ ਕੀ ਨਹੀਂ ਬਣ ਡਿਆ, ਠੀਕ ਹੈ ਜੀ। ਇੱਕ ਉਦਾਂ ਹੀ ਫਲਾਈਂਗ ਮਾਰਚ ਕੱਢ ਕੇ ਮਾੜਾ ਮੋਟਾ ਜਿਹਾ ਤੇ ਬਸ ਠੀਕ ਹੈ, ਸਤਿ ਸ੍ਰੀ ਅਕਾਲ ਜੀ, ਤੁਸੀਂ ਆਪਣੇ ਰਾਹ ਹੀ ਆਪਣੇ ਰਾਹ, ਉਹ ਹਿਸਾਬ ਆ, ਠੀਕ ਹੈ ਜੀ। ਤੇ ਅਸੀਂ ਇਹੋ ਮੰਗ ਕਰਦੇ ਆਂ ਵੀ ਇੱਕ ਵਾਰੀ ਤੁਸੀਂ ਆ ਕੇ ਰੋਡ ਤੇ ਵੇਖੋ ਵੀ ਬਣ ਕੀ ਡਿਆ ਆ ਦੁਨੀਆ 'ਚ, ਠੀਕ ਹੈ ਜੀ। ਜੇ ਇਹ ਨਾ ਉਸੇ ਵੇਲੇ ਮੈਂ ਖਿਲਾਰਦਾ ਜਾਂ ਕੁਝ ਵੀ ਹੋ ਸਕਦਾ, ਮੇਰੇ ਹੱਥ ਤੇ ਨਾ ਫਿਰਦੀ ਜਾਂ ਮੇਰੇ ਬੂਟ ਤੇ ਨਾ ਫਿਰਦੀ, ਠੀਕ ਹੈ ਜੀ। ਬੁਲਟ ਦੇ ਮਗਰਲੇ ਟਾਇਰ 'ਚ ਲਪੇਟੀ ਗਈ, ਜੇ ਥੋੜੀ ਜੀ ਤਾਂ ਹੁੰਦੀ, ਠੀਕ ਆ, ਤੇ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਵੇਖ ਲਿਓ, ਕਿਸੇ ਬੰਦੇ ਨੂੰ ਚਾਈਨਾ ਡੋਰ ਛੇਤੀ ਨਹੀਂ ਮਿਲਦੀ, ਪੁਲਿਸ ਵਾਲਿਆਂ ਦੀਆਂ ਗੱਡੀਆਂ ਵਿੱਚ ਚਾਈਨਾ ਡੋਰ ਆ ਪਈ ਹੁੰਦੀ ਆ, ਠੀਕ ਹੈ ਜੀ। ਬਾਕੀ ਅਸੀਂ ਧੰਨਵਾਦ ਕਰਦੇ ਆ, ਇਹੋ ਮੰਗ ਕਰਦੇ ਆ ਵੀ ਭਾਜੀ ਇੱਕ ਵਾਰੀ ਤੁਸੀਂ ਆਪਣਾ ਮਾਰਚ ਕੱਢੋ, ਫਲੈਗ ਮਾਰਚ, ਜੇ ਤੁਹਾਡੇ ਪੈਰਾਂ ਦੇ ਵਿੱਚ ਨਾ ਡੋਰ ਫਸੂਗੀ ਨਾ ਤੇ ਮੈਨੂੰ ਫੋਨ ਕਰਕੇ ਇੱਥੇ ਨੀਵਾਂ ਕਰਕੇ ਬਹਾਲ ਲਿਓ।